ਇੱਕ ਮਾਈ ਦਾ ਜਦੋਂ ਬੱਚਾ ਗੁਜ਼ਰਿਆ ਨਾ, ਉਹ ਮਾਈ ਆਪਣੇ ਬੱਚੇ ਨੂੰ ਗੋਦੀ ਦੇ ਵਿੱਚ ਲਿਆ ਹੋਇਆ ਚੁੱਕੀ ਫਿਰਦੀ ਹੈ। ਜਿੰਨੇ ਵੀ ਲੋਕ ਮਿਲਦੇ ਨੇ ਉਹ ਕਹਿਣ ਲੱਗੇ, ਮਾਤਾ ਇਹ ਬੱਚਾ ਤੇ ਮਰ ਗਿਆ, ਇਹਨੂੰ ਦੱਬ ਦੋ, ਫੂਕ ਦੋ, ਇਹ ਮਿੱਟੀ ਹੈ। ਉਹ ਮਾਈ ਕਹਿੰਦੀ ਕਿ ਐ ਦੁਨੀਆ ਦੇ ਲੋਕੋ, ਇਹ ਤੁਹਾਡੇ ਭਾ ਦਾ ਮਿੱਟੀ ਹੈ, ਮੇਰਾ ਲਾਲ ਹੈ, ਮੇਰਾ ਪੁੱਤਰ ਹੈ। ਜਦੋਂ ਮੇਰਾ ਜੀ ਕਰਦਾ ਮੈਂ ਪੱਲਾ ਚੱਕਦੀ ਹਾਂ, ਆਪਣੇ ਪੁੱਤਰ ਨੂੰ ਵੇਖ ਲੈਂਦੀ ਹਾਂ। ਉਸ ਮਾਈ ਦਾ ਸਿਦਕ ਦੇਖ ਕੇ ਦਰਵਾਜ਼ੇ ਦੇ ਉੱਤੇ ਇੱਕ ਫਕੀਰ ਆ ਗਿਆ। ਜਦੋਂ ਫਕੀਰ ਆਇਆ, ਫਕੀਰ ਨੇ ਅਲਖ ਜਗਾਈ ਹੈ। ਉਹ ਮਾਈ ਮਰਿਆ ਹੋਇਆ ਬੱਚਾ ਗੋਦੀ ਦੇ ਵਿੱਚ ਪਾਇਆ ਹੋਇਆ ਤੇ ਬਾਹਰ ਆ ਗਈ ਹੈ। ਫਕੀਰ ਕਹਿਣ ਲੱਗੇ, ਬੀਬੀ ਇਹ ਗੋਦੀ 'ਚ ਇਹ ਕੀ ਹੈ? ਉਹ ਕਹਿਣ ਲੱਗੀ, ਬਾਬਾ ਇਹਦਾ ਮੂੰਹ ਢੱਕਿਆ ਹੋਇਆ ਹੈ, ਮੈਂ ਇਹਦਾ ਸਰੀਰ ਵੀ ਢੱਕਿਆ ਹੋਇਆ ਹੈ, ਇਹ ਮੇਰਾ ਪੁੱਤਰ ਹੈ। ਸਾਰੇ ਕਹਿੰਦੇ ਨੇ ਮਰ ਗਿਆ, ਪਰ ਮੇਰੇ ਲਈ ਨਹੀਂ ਮਰਿਆ, ਮੇਰਾ ਲਾਲ ਹੈ, ਮੇਰਾ ਪੁੱਤਰ ਹੈ। ਜਦੋਂ ਮੇਰਾ ਜੀ ਕਰਦਾ ਹੈ ਮੈਂ ਪੱਲਾ ਚੱਕਦੀ ਹਾਂ, ਇਹਨੂੰ ਵੇਖ ਲੈਂਦੀ ਹਾਂ। ਉਹ ਫਕੀਰ ਕਹਿਣ ਲੱਗੇ, ਬੀਬੀ ਇਹਨੂੰ ਦੱਬ ਦੇ, ਫੂਕ ਦੇ, ਇਹ ਤਾਂ ਮਿੱਟੀ ਹੈ। ਕਹਿੰਦੀ, ਨਹੀਂ ਬਾਬਾ, ਇਹ ਦੁਨੀਆ ਦੇ ਭਾਅ ਦਾ ਮਿੱਟੀ ਹੈ, ਇਹ ਤੇਰੇ ਭਾਅ ਦਾ ਵੀ ਮਿੱਟੀ ਹੋ ਸਕਦਾ ਹੈ, ਪਰ ਮੇਰਾ ਇਹ ਪੁੱਤਰ ਹੈ, ਮੇਰੀ ਇਹ ਜਿੰਦ ਦਾ ਟੁਕੜਾ ਹੈ, ਮੇਰਾ ਲਾਲ ਹੈ। ਹਾਏ। ਹੁਣ ਮਾਈ ਦਾ ਸਿਦਕ ਵੇਖਿਆ, ਫਕੀਰ ਕਹਿਣ ਲੱਗੇ, ਕਹਿੰਦੇ ਅੱਛਾ ਮਾਈ, ਜੇ ਤੇਰਾ ਐਡਾ ਯਕੀਨ ਹੈ, ਤੇਰਾ ਐਡਾ ਵਿਸ਼ਵਾਸ ਹੈ, ਫਿਰ ਜਾ, ਇੱਕ ਰਸਤਾ ਦੱਸਦਾ ਹੈ, ਆਪਣਾ ਮਰਿਆ ਬੱਚਾ ਉਸ ਦਰਬਾਰ ਤੇ ਲੈ ਜਾ, ਉਸ ਦਰਵਾਜ਼ੇ ਤੇ ਚਲੀ ਜਾ, ਉੱਥੇ ਮੁਰਦੇ ਜਿਉਂਦੇ ਹੁੰਦੇ ਨੇ। ਕਹਿਣ ਲੱਗੀ, ਬਾਬਾ ਐਦਾਂ ਦਾ ਵੀ ਕੋਈ ਦਰ ਹੈ ਜਿੱਥੇ ਮੇਰੀ ਫਰਿਆਦ ਕਬੂਲ ਹੋ ਜਾਵੇ? ਕਹਿੰਦੇ ਹਾਂ ਮਾਈ ਜਾ, ਅੱਬੂ ਘਰਾਣੇ ਵਿੱਚ ਅੱਬੂ ਤਾਲਾ ਫਕੀਰ, ਅੱਬੂ ਤਾਲਾ ਫਕੀਰ ਦੇ ਬੇਟੇ ਪੀਰਾਂ ਦੇ ਪੀਰ ਦਸਤਗੀਰ ਡੁੱਬੀਆਂ ਤਾਰਨ ਵਾਲੇ ਮੀਰਾ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਰਹਿੰਦੇ ਨੇ।
ਉਹ ਜਦੋਂ ਬੰਦਗੀ ਕਰਨ ਲੱਗਦੇ ਨੇ, ਬੱਚੇ ਰੌਲਾ ਪਾਉਂਦੇ ਨੇ। ਉਹ ਬੱਚਿਆਂ ਨੂੰ ਕਹਿੰਦੇ ਨੇ, ਬੱਚਿਓ ਮਰ ਜਾਓ, ਬੱਚੇ ਮਰ ਜਾਂਦੇ ਨੇ। ਜਦੋਂ ਬੰਦਗੀ ਤੋਂ ਫਾਰਗ ਹੁੰਦੇ ਨੇ, ਉਹ ਬੱਚਿਆਂ ਨੂੰ ਕਹਿੰਦੇ ਨੇ, ਬੱਚਿਓ ਉੱਠ ਜਾਓ, ਬੱਚੇ ਖੜੇ ਹੋ ਜਾਂਦੇ ਨੇ। ਜਾ ਮਾਈ, ਆਪਣਾ ਬੱਚਾ ਉੱਥੇ ਲੈ ਕੇ ਚਲੀ ਜਾ, ਜਦੋਂ ਮਰੇ ਹੋਣਗੇ ਆਪਣਾ ਮਰਿਆ ਬੱਚਾ ਉਹਨਾਂ ਚ ਪਾ ਦੇ, ਜਦੋਂ ਬਾਕੀ ਜੇ ਜਿਉਂਦੇ ਹੋਣਗੇ ਬੱਚਾ ਤੇਰੇ ਵਾਲਾ ਵੀ ਜਿਉਂਦਾ ਹੋ ਜਾਊਗਾ। ਹੁਣ ਮਾਈ ਖੁਸ਼ੀਆਂ ਦੇ ਨਾਲ, ਮਾਈ ਨੂੰ ਯਕੀਨ ਆ ਗਿਆ, ਫਕੀਰ ਦੀ ਜ਼ੁਬਾਨ ਤੇ ਯਕੀਨ ਆ ਕਰ ਲਿਆ, ਯਕੀਨ ਆ ਗਿਆ। ਹੁਣ ਮਾਤਾ ਆਪਣੇ ਬੱਚੇ ਨੂੰ ਲੈ ਕੇ ਸ਼ਹਿਰ ਬਗਦਾਦ ਪਹੁੰਚ ਜਾਂਦੀ ਹੈ। ਪੁੱਛਦੀ ਫਿਰਦੀ ਹੈ ਕਿ ਇੱਥੇ ਮੀਰਾਂ ਦਾ ਦਰਬਾਰ ਕਿੱਥੇ ਹੈ। ਉਹ ਦਰਬਾਰ ਲੱਭ ਲੈਂਦੀ ਹੈ। ਇੱਕ ਝਾੜ ਦੇ ਓਹਲੇ ਲੁੱਕ ਕੇ ਬਹਿ ਜਾਂਦੀ ਹੈ। ਕਹਿੰਦੀ ਵੇਖਾਂ ਇਹ ਗੱਲ ਸੱਚੀ ਵੀ ਹੈ ਕਿ ਕਿਸੇ ਨੇ ਐਵੇਂ ਹੀ ਮੈਨੂੰ ਭਗਾ ਛੱਡਿਆ। ਰਾਤ ਗੁਜ਼ਰਦੀ ਹੈ, ਦਿਨ ਚੜ੍ਹਦਾ ਹੈ। ਗਿਆਰਵੀਂ ਵਾਲੀ ਸਰਕਾਰ ਬਾਗ ਦੇ ਵਿੱਚ ਆਉਂਦੇ ਨੇ, ਪਿੱਛੇ ਪਿੱਛੇ ਬੱਚਿਆਂ ਦੀ ਜਮਾਤ ਆ ਰਹੀ ਹੈ, ਪਿੱਛੇ ਪਿੱਛੇ ਬੱਚਿਆਂ ਦੀ ਜਮਾਤ ਆ ਗਈ। ਹਜ਼ੂਰ ਨੇ ਨੀਅਤ ਕੀਤੀ, ਨੀਅਤ ਕੀਤੀ ਨਮਾਜ਼ ਅਦਾ ਕਰਨ ਲੱਗੇ, ਰੱਬ ਦੀ ਬੰਦਗੀ ਕਰਨ ਲੱਗੇ। ਜਦੋਂ ਰੱਬ ਦੀ ਬੰਦਗੀ ਕਰਨ ਲੱਗੇ, ਕੁਛ ਦੇਰ ਬਾਅਦ ਬੱਚਿਆਂ ਨੇ ਰੌਲਾ ਪਾਉਣਾ, ਮਿੱਟੀ ਉਡਾਉਣੀ ਸ਼ੁਰੂ ਕਰ ਦਿੱਤੀ। ਹਜ਼ੂਰ ਦੀ ਬੰਦਗੀ ਦੇ ਵਿੱਚ ਜਦੋਂ ਰੁਕਾਵਟ ਆਈ ਹੈ, ਬੱਚਿਆਂ ਨੇ ਜਦੋਂ ਖੱਲਤ ਕੀਤੀ ਹੈ, ਹਜ਼ੂਰ ਕਹਿਣ ਲੱਗੇ, ਕਹਿੰਦੇ ਜਾਓ ਏ, ਜਿੰਨੇ ਖੇਡਦੇ ਨੇ ਸਾਰੇ ਮਰ ਜਾਓ। ਬੱਚੇ ਜ਼ਮੀਨ ਤੇ ਡਿੱਗ ਗਏ, ਫੇਰ ਬੰਦਗੀ 'ਚ ਬਹਿ ਗਏ। ਜਦੋਂ ਬੰਦਗੀ ਤੋਂ ਫਾਰਗ ਹੁੰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਜਿੰਨੇ ਮਰੇ ਹੋਏ ਨੇ ਖੜੇ ਹੋ ਜਾਓ। ਬੱਚੇ ਖੜੇ ਹੋ ਜਾਂਦੇ ਨੇ। ਉਹ ਮਾਈ ਨੂੰ ਯਕੀਨ ਆ ਗਿਆ, ਉਹ ਮਾਤਾ ਨੂੰ ਯਕੀਨ ਆ ਗਿਆ ਕਿ ਵਾਕਈ ਇੱਥੇ ਮੇਰਾ ਬੱਚਾ ਜਿਉਂਦਾ ਹੋਊਗਾ। ਸਾਰੀ ਰਾਤ ਗੁਜ਼ਰ ਗਈ ਬਾਬਾ ਜੀ। ਹੁਣ ਦਿਨ ਅਗਲਾ ਚੜ੍ਹਦਾ ਹੈ। ਹੁਣ ਦਿਨ ਜਦੋਂ ਅਗਲਾ ਚੜ੍ਹਿਆ, ਮਾਤਾ ਆਪਣੇ ਬੱਚੇ ਨੂੰ ਲੈ ਕੇ ਲੁੱਕ ਕੇ ਬੈਠ ਗਈ। ਗਿਆਰਵੀਂ ਵਾਲੀ ਸਰਕਾਰ ਬਾਗ ਦੇ ਵਿੱਚ ਆਉਂਦੇ ਨੇ, ਨੀਅਤ ਕੀਤੀ, ਬੰਦਗੀ ਕਰਨ ਲੱਗੇ, ਖੁਦਾ ਦੀ ਇਬਾਦਤ ਕਰਨ ਲੱਗੇ। ਬੱਚਿਆਂ ਦੀ ਜਮਾਤ ਆ ਗਈ ਹੈ, ਬੱਚਿਆਂ ਦੀ ਜਮਾਤ ਰੌਲਾ ਪਾਉਂਦੀ ਹੈ। ਜਦੋਂ ਰੌਲਾ ਪੈਂਦਾ, ਹਜ਼ੂਰ ਦੀ ਬੰਦਗੀ ਦੇ ਵਿੱਚ ਖੱਲਤ ਪੈ ਗਈ। ਗੁੱਸੇ ਨਾਲ ਕਹਿੰਦੇ ਨੇ, ਜਾਓ ਏ, ਜਿੰਨੇ ਖੇਡਦੇ ਨੇ ਸਾਰੇ ਹੀ ਮਰ ਜਾਓ। ਬੱਚੇ ਫੇਰ ਜ਼ਮੀਨ ਤੇ ਡਿੱਗ ਪਏ। ਹੁਣ ਉਹ ਮਾਤਾ ਮਲਕ ਮਲਕ ਉੱਠਦੀ ਹੈ, ਪੱਬ ਸਹਿੰਦੀ ਸਹਿੰਦੀ, ਬਿੜਕਾਂ ਸਹਿੰਦੀ ਸਹਿੰਦੀ ਆਪਣਾ ਮਰਿਆ ਬੱਚਾ ਉਹਨਾਂ ਬੱਚਿਆਂ 'ਚ ਪਾ ਕੇ ਆਪ ਫੇਰ ਆ ਕੇ ਲੁੱਕ ਕੇ ਬਹਿ ਗਈ। ਜਦੋਂ ਗੌਸ ਪਾਕ ਸਰਕਾਰ ਦੀ ਹਜ਼ੂਰ ਬੰਦਗੀ ਤੋਂ ਫਾਰਗ ਹੁੰਦੇ ਨੇ, ਨਜ਼ਰ ਪੈਂਦੀ ਹੈ ਬੱਚੇ ਮਰੇ ਹੋਏ ਨੇ। ਸਰਕਾਰ ਨੇ ਨਾਰਾ ਮਾਰਿਆ, ਕਹਿੰਦੇ ਜਿੰਨੇ ਮਰੇ ਹੋਏ ਨੇ ਖੜੇ ਹੋ ਜਾਓ। ਹੁਣ ਬੱਚੇ ਸਾਰੇ ਖੜੇ ਹੋ ਗਏ, ਪਰ ਮਾਈ ਵਾਲਾ ਬੱਚਾ ਨਹੀਂ ਉੱਠਿਆ। ਸਾਰੇ ਖੜੇ ਹੋ ਗਏ, ਪਰ ਮਾਤਾ ਵਾਲਾ ਬੱਚਾ ਨਹੀਂ ਉੱਠਿਆ, ਮਾਈ ਵਾਲਾ ਬੱਚਾ ਨਹੀਂ ਉੱਠਿਆ। ਹੁਣ ਸਰਕਾਰ ਵੇਖਦੇ ਨੇ ਕਿ ਹੈ ਬਈ ਅੱਜ ਇੱਕ ਬੱਚਾ ਮਰ ਗਿਆ, ਕੱਲ ਨੂੰ ਦੋ ਮਰ ਜਾਣਗੇ, ਪਰਸੋਂ ਨੂੰ ਤਿੰਨ ਮਰ ਜਾਣਗੇ। ਲੋਕ ਕਹਿਣਗੇ ਕਿ ਇਹ ਮਾਰਨ ਜਾਣਦੇ ਨੇ, ਇਹਨਾਂ ਨੂੰ ਜਿਉਂਦੇ ਨਹੀਂ ਕਰਨੇ ਆਉਂਦੇ। ਰੱਬ ਨਾਲ ਗੱਲ ਕਰਦੇ ਨੇ, ਐ ਅੱਲਾ ਪਾਕ, ਆ ਮੈਂ ਕੀ ਵੇਖਦਾ, ਐ ਅੱਲਾ ਆ ਕੀ ਵੇਖਦਾ, ਅੱਜ ਮੇਰਾ ਇੱਕ ਬੱਚਾ ਮਰ ਗਿਆ, ਕੱਲ ਨੂੰ ਦੋ ਮਰ ਜਾਣਗੇ, ਪਰਸੋਂ ਨੂੰ ਤਿੰਨ ਮਰ ਜਾਣਗੇ। ਲੋਕ ਕਹਿਣਗੇ ਕਿ ਇਹ ਫਕੀਰ ਮਾਰਨ ਜਾਣਦਾ ਪਰ ਇਹਨੂੰ ਜਿਉਂਦੇ ਨਹੀਂ ਕਰਨੇ ਆਉਂਦੇ। ਹਾਏ, ਜਦੋਂ ਇਹ ਗੱਲ ਕੀਤੀ, ਰੱਬ ਦੀ ਆਵਾਜ਼ ਆ ਗਈ। ਰੱਬ ਦੀ ਆਵਾਜ਼ ਆਈ ਕਿ ਐ ਮੇਰੇ ਗੌਸ, ਐ ਮੇਰੇ ਵਲੀ, ਐ ਲਾਡਲੇ, ਜਿਹੜੇ ਤੇਰੇ ਮਾਰੇ ਹੋਏ ਸੀ ਉੱਠ ਗਏ, ਜਿਹੜੇ ਤੇਰੇ ਮਾਰੇ ਸੀ ਉਹ ਉੱਠ ਗਏ। ਰੱਬ ਕਹਿੰਦਾ ਇਹ ਮੇਰਾ ਮਾਰਿਆ ਹੋਇਆ ਹੈ, ਇਹ ਮੇਰਾ ਮਾਰਿਆ ਹੋਇਆ ਹੈ। ਹੁਣ ਬਾਬਾ ਜੀ, ਹੁਣ ਜਿਨ੍ਹਾਂ ਦੀ ਸ਼ਰਧਾ ਸੱਚੀ ਤੇ ਪੱਕੀ ਹੁੰਦੀ ਹੈ ਨਾ, ਭਗਤੀਆਂ ਸੱਚੀ ਤੇ ਪੱਕੀਆਂ ਹੁੰਦੀਆਂ ਨੇ, ਫਿਰ ਰੱਬ ਆਪਣੇ ਭਗਤਾਂ ਦੀ ਮੋੜਦਾ ਨਹੀਂ ਹੈਗਾ।
ਕਿਉਂਕਿ ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਜੇ ਕੋਈ ਰੱਬ ਨੂੰ ਪਾ ਸਕਦਾ ਹੈ, ਜੇ ਕੋਈ ਰੱਬ ਨੂੰ ਵੀ ਜਿੱਤ ਸਕਦਾ ਹੈ, ਤੇ ਉਹ ਭਗਤ ਨੇ, ਉਹਦੇ ਫਕੀਰ ਨੇ, ਉਹਨਾਂ ਦੇ ਘਰ ਦੇ ਸੇਵਕ ਨੇ ਸੱਚੇ, ਜਿਨ੍ਹਾਂ ਨੇ ਪ੍ਰੇਮ ਦੀਆਂ ਡੋਰਾਂ ਦੇ ਨਾਲ ਉਹਨੂੰ ਬੰਨਿਆ ਹੋਇਆ। ਗੌਸ ਪਾਕ ਸਰਕਾਰ ਰੱਬ ਨੂੰ ਕਹਿਣ ਲੱਗੇ, ਐ ਅੱਲਾ, ਜੇ ਤੇਰਾ ਮਾਰਿਆ ਹੋਇਆ, ਜੇ ਇਹ ਬੱਚਾ ਤੇਰਾ ਮਾਰਿਆ ਹੋਇਆ, ਫਿਰ ਮੇਰੇ ਵਾਲਿਆਂ ਚ ਕਿਵੇਂ ਆ ਗਿਆ? ਜੇ ਤੇਰਾ ਮਾਰਿਆ ਹੋਇਆ ਫਿਰ ਮੇਰੇ ਵਾਲਿਆਂ ਚ ਕਿਵੇਂ ਆ ਗਿਆ? ਹੁਣ ਇਹ ਤੇਰਾ ਨਹੀਂ, ਹੁਣ ਇਹ ਮੇਰਾ ਹੋ ਗਿਆ। ਹੁਣ ਇਹ ਤੇਰਾ ਨਹੀਂ, ਇਹ ਮੇਰਾ ਹੋ ਗਿਆ। ਗੌਸ ਪਾਕ ਸਰਕਾਰ ਕਹਿੰਦੇ ਕਹਿੰਦੇ ਅੱਲਾ, ਜੇ ਬੱਚਾ ਜ਼ਿੰਦਾ ਹੋਵੇ, ਜੇ ਬੱਚਾ ਜ਼ਿੰਦਾ ਹੋਵੇ ਅੱਜ ਤਾਂ ਗੱਲ ਫੱਬਦੀ ਹੈ। ਜੇ ਬੱਚਾ ਜ਼ਿੰਦਾ ਹੋਵੇ ਅੱਜ ਤਾਂ ਗੱਲ ਫੱਬਦੀ ਹੈ, ਨਹੀਂ ਤਾਂ ਫਿਰ ਅੱਜ ਤੇਰੇ ਦਰਬਾਰ ਨੂੰ ਐ ਖੁਦਾ ਲਾਜ ਲੱਗਦੀ ਹੈ। ਬਾਬਾ ਜੀ, ਹੁਣ ਜਦੋਂ ਇਹ ਗੱਲ ਕਹੀ ਨਾ, ਫਿਰ ਰੱਬ ਆਪਣੇ ਪਿਆਰਿਆਂ ਦੀ, ਆਪਣੇ ਸੱਚੇ ਭਗਤਾਂ ਦੀ, ਆਪਣੇ ਸੱਚੇ ਫਕੀਰਾਂ ਦੀ, ਬੰਦਗੀ ਕਰਨ ਵਾਲੇ ਫਕੀਰਾਂ ਦੀ ਉਹ ਰੱਬ ਕਦੇ ਗੱਲ ਨਹੀਂ ਮੋੜਦਾ, ਉਹ ਕਦੇ ਗੱਲ ਨਹੀਂ ਮੋੜਦਾ। ਅੱਲਾਹ ਪਾਕ ਨੇ ਆਵਾਜ਼ ਮਾਰੀ ਕਿ ਅੱਛਾ ਜੇ ਇਹ ਗੱਲ ਹੈ, ਕਹਿ ਆਪਣੇ ਬੱਚਿਆਂ ਨੂੰ ਕਿ ਬੱਚਿਓ ਮਰ ਜਾਓ। ਹਜ਼ੂਰ ਨੇ ਆਵਾਜ਼ ਮਾਰੀ, ਜਾਓ ਇਹ ਜਿੰਨੇ ਬੱਚੇ ਖੇਡਦੇ ਨੇ ਮਰ ਜਾਓ। ਬੱਚੇ ਦੈੜ ਦੈੜ ਕਰਕੇ ਜ਼ਮੀਨ ਤੇ ਗਿਰ ਗਏ। ਕੁਛ ਦੇਰ ਰੁਕੇ, ਆਵਾਜ਼ ਆਈ ਕਿ ਕਹਿ ਆਪਣੇ ਬੱਚਿਆਂ ਨੂੰ ਕਿ ਬੱਚਿਓ ਖੜੇ ਹੋ ਜਾਓ। ਸਰਕਾਰ ਨੇ ਨਾਰਾ ਮਾਰਿਆ ਕਿ ਬੱਚਿਓ ਉੱਠ ਜਾਓ, ਖੜੇ ਹੋ ਜਾਓ। ਬਾਬਿਓ ਸਾਰੇ ਬੱਚੇ ਖੜੇ ਹੋ ਗਏ, ਉਹ ਮਾਈ ਵਾਲਾ ਵੀ ਉੱਠ ਕੇ ਖੜਾ ਹੋ ਗਿਆ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਸੋ ਬਾਬਾ ਜੀ, ਇਹ ਫਕੀਰ, ਇਹ ਮੁਰਸ਼ਿਦ ਕਾਮਲ, रंग डाल के तस्वीर को बदल देते हैं, रंग डाल के तस्वीर को बदल देते हैं, हर कमान से निकला हुआ तीर बदल देते हैं। करम नवाजी करते हैं जब कामल मुर्शिद, इंसान की तकदीर बदल देते हैं। ਇਹਨਾਂ ਦੇ ਇਸ਼ਾਰਿਆਂ ਨਾਲ ਸਾਰਾ ਕੁਝ ਹੋ ਜਾਂਦਾ ਹੈ, ਇਸ਼ਾਰਿਆਂ ਦੇ ਨਾਲ ਸਾਰਾ ਕੁਝ ਹੋ ਜਾਂਦਾ ਹੈ।